ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ ਤੁਹਾਡੇ ਲਈ। ਇੱਕ ਖਬਰ ਤਾਂ ਇਹ ਆ ਕਿ ਅਲਬਰਟਾ ਸਰਕਾਰ ਨੂੰ ਨਾ ਪਿੱਛੇ ਥੋੜੀ ਦੇਰ ਤੋਂ ਕਾਫੀ ਇਨਕੁਆਇਰੀਜ਼ ਆ ਰਹੀਆਂ ਸੀਗੀਆਂ ਕਿ ਕੀ ਅਲਬਰਟਾ ਸਰਕਾਰ ਜਿਹੜੀ ਆ ਲਿਕਰ ਯਾਨੀ ਕਿ ਸ਼ਰਾਬ ਆਮ ਜਿਹੜੇ ਕਨਵੀਨੀਅੰਸ ਸਟੋਰ ਆ ਤੇ ਗਰੋਸਰ ਆ ਵੀ ਉਹਨਾਂ ਨੂੰ ਵੇਚਣ ਦੇਵੇਗੀ, ਕਿਉਂਕਿ ਥੋੜੀ ਦੇਰ ਹੋਈ ਆ ਜੀ ਅੰਟੇਰੀਓ ਦੇ ਵਿੱਚ ਇਹ ਗੱਲਬਾਤ ਉਹਨਾਂ ਨੇ ਕਰ ਦਿੱਤੀ ਕਿ ਭਾਈ ਜਿਹੜੇ ਗਰੋਸਰ ਨੇ, ਕਨਵੀਨੀਅੰਸ ਸਟੋਰ ਆ, ਉੱਥੇ ਉਹ ਜਿਹੜਾ ਲਿਕਰ ਆ ਜੀ ਵੇਚਿਆ ਜਾ ਸਕਦਾ। ਤੇ ਅਲਬਰਟਾ ਦੇ ਵਿੱਚ ਵੀ ਇਹ ਗੱਲ ਚੱਲੀ ਸੀ ਤੇ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਇਹ ਆਲਰੇਡੀ ਬਿਜ਼ਨੈਸਸ ਹੈਗੇ ਨੇ, ਕਿਉਂਕਿ ਅਲਬਰਟਾ ਵਾਲਿਆਂ ਨੇ ਇਹ ਪ੍ਰਾਈਵੇਟਾਈਜ਼ ਤਾਂ ਜੀ 1993 ਵਿੱਚ ਕਰ ਦਿੱਤੇ ਸੀਗੇ ਲਿਕਰ ਸਟੋਰ ਜਿੰਨੇ ਵੀ ਸੀਗੇ, ਔਰ ਉਹਦੇ ਨਾਲ ਜਿੰਨੇ ਲੋਕ ਇੱਥੇ ਹੁਣ ਇਸ ਵੇਲੇ ਕੰਮਕਾਰ ਕਰ ਰਹੇ ਆ ਜੀ, ਬਿਜ਼ਨਸ ਕਰ ਰਹੇ ਆ, ਉਹਨਾਂ ਲੋਕਾਂ ਨੂੰ ਚਿੰਤਾ ਖੜੀ ਹੋ ਗਈ ਵੀ ਜੇ ਭਾਈ ਇਹ ਕਨਵੀਨੀਅੰਸ ਸਟੋਰਾਂ ਦੇ ਵਿੱਚ ਵੀ ਇਹ ਸਮਾਨ ਵਿਕਣ ਲੱਗ ਪਿਆ ਤਾਂ ਉਹਨਾਂ ਨੂੰ ਤਾਂ ਬਹੁਤ ਬੁਰੀ ਤਰ੍ਹਾਂ ਅਫੈਕਟ ਕਰੇਗਾ। ਸੋ ਉਹਨਾਂ ਵੱਲੋਂ ਆਪਣੀ ਲੌਬੀ ਸ਼ੁਰੂ ਕੀਤੀ ਗਈ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਤੋ ਸਰਕਾਰ ਨੇ ਕੀ ਕੀਤਾ ਜੀ, ਇੱਕ ਪੈਨਲ ਬਣਾਇਆ ਗਿਆ MLAs ਦਾ, ਜਿਨ੍ਹਾਂ ਨੇ ਲੋਕਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ, ਨਾਲ ਹੀ ਇਹ ਜਿਹੜੇ ਬਿਜ਼ਨਸ ਸੀ ਉਹਨਾਂ ਨੂੰ ਵੀ। ਔਰ ਇਹ ਲੈਸਰ ਸਲੇਵ ਲੇਕ ਤੋਂ MLA ਆ ਸਕਾਟ ਸਿਨਕਲੇਅਰ ਹੋਰੀ, ਜਿਹੜੇ ਇਸ ਰਿਵਿਊ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ ਸਾਰੀ ਗੱਲਬਾਤ ਦੇ ਵਿੱਚ। ਉਹ ਕਹਿੰਦੇ ਵੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਬਿਜ਼ਨੈਸਸ ਦੇ ਨਾਲ ਗੱਲ ਕੀਤੀ ਆ, ਔਰ ਉਹਦਾ ਬਹੁਤ ਇੰਪੈਕਟ ਪੈ ਸਕਦਾ ਆ ਜਿਹੜੇ ਆਲਰੇਡੀ ਬਿਜ਼ਨਸ ਦੇ ਵਿੱਚ ਹੈ ਨੇ। ਇਸ ਕਰਕੇ ਉਹ ਕਹਿੰਦੇ ਜੀ ਵੀ ਸਾਨੂੰ ਇਹ ਗਰੋਸਰੀ ਸਟੋਰਾਂ ਤੇ ਜਾਂ ਕਨਵੀਨੀਅੰਸ ਸਟੋਰ ਦੇ ਵਿੱਚ ਅਸੀਂ ਨਹੀਂ ਰੱਖਣੇ। ਸੋ ਉਹਨਾਂ ਲੋਕਾਂ ਨੂੰ ਵੀ ਸੁੱਖ ਦਾ ਸਾਹ ਆਇਆ ਜਿਹੜੇ ਲੋਕ ਆਲਰੇਡੀ ਬਿਜ਼ਨਸ ਕਰਦੇ ਨੇ। ਔਰ ਸਰਕਾਰ ਇਸ ਗੱਲੋਂ ਉਹ ਕਹਿੰਦੀ ਜੀ ਵੀ ਸਾਡੀ ਜਿਹੜੀ ਪ੍ਰੀਮੀਅਰ ਆ ਡੈਨੀਅਲ ਸਮਿਥ, ਉਹ ਕਹਿੰਦੀ ਮੈਨੂੰ ਬੜੀ ਖੁਸ਼ੀ ਹੋਈ ਆ ਜਿਹੜਾ ਇਹ ਪੈਨਲ ਨੇ ਆਪਣਾ ਡਿਸੀਜਨ ਦਿੱਤਾ, ਉਹਨਾਂ ਨੇ ਜੋ ਵੀ ਕਨਕਲੂਡ ਕੀਤਾ ਉਹਨੂੰ ਅਸੀਂ ਐਕਸੈਪਟ ਕਰਦੇ ਹਾਂ ਤੇ ਜਿਹੜਾ ਅਸੀਂ ਇਹ ਸ਼ਰਾਬ ਜਿਹੜੀ ਆ ਕਨਵੀਨੀਅੰਸ ਸਟੋਰਾਂ ਵਿੱਚ ਨਹੀਂ ਵੇਚੀ ਜਾਏਗੀ। ਸੋ ਇੱਕ ਖਬਰ ਤੇ ਇਹ ਸੀ। ਦੂਸਰੀ ਹੈਗੀ ਆ ਜੀ ਐਡਮਿੰਟਨ ਸ਼ਹਿਰ ਦਾ ਜਿਹੜਾ ਏਅਰਪੋਰਟ ਆ, ਉੱਥੇ ਪਿਛਲੇ ਸਾਲ ਆਰੰਭ ਹੋਇਆ ਸੀਗਾ ਜਿਹੜਾ ਡਿਪਾਰਚਰ ਰੈਂਪ ਆ, ਜਿੱਥੇ ਅੱਗੇ ਲੋਕ ਲੈ ਕੇ ਜਾਂਦੇ ਸੀ ਜੀ ਪੈਸੰਜਰ ਨੂੰ ਤੇ ਡ੍ਰੌਪ ਕਰਕੇ ਤੁਰ ਪੈਂਦੇ ਸੀਗੇ। ਉੱਥੇ ਕੰਸਟਰਕਸ਼ਨ ਚੱਲ ਰਹੀ ਸੀਗੀ ਬੜੀ ਦੇਰ, ਮਤਲਬ ਹੁਣ ਸਾਲ ਤੋਂ ਉੱਤੇ ਹੋ ਗਿਆ, ਔਰ ਹੁਣ ਉਹ ਜਿਹੜੀ ਆ ਆਸ ਦੀ ਕਿਰਨ ਦਿਖਾਈ ਦਿੱਤੀ। ਉਹ ਕਹਿੰਦੇ 31 ਅਕਤੂਬਰ ਨੂੰ ਉਹ ਜਿਹੜਾ ਡਿਪਾਰਚਰ ਰੈਂਪ ਆ ਉਹ ਖੋਲ ਦੇਣਾ। ਔਰ ਉਹ ਦੱਸ ਰਹੇ ਨੇ ਵੀ ਇਹ ਕਾਫੀ ਕੰਪਲੈਕਸ ਜਿਹੜਾ ਜੀ ਮਸਲਾ ਸੀਗਾ, ਇੰਨੀ ਛੋਟੀ ਜਿਹੀ ਗੱਲ ਨਹੀਂ ਸੀ ਹੈ।
ਕਿਉਂਕਿ ਤੁਹਾਨੂੰ ਪਤਾ ਸਾਰਾ ਹੀ ਉਹਨਾਂ ਨੂੰ ਸਿਸਟਮ ਜੀ ਉੱਥੇ ਬਦਲਣਾ ਪਿਆ। ਲੋਕਾਂ ਨੂੰ ਜਿਹੜੇ ਪਿਕਅਪ ਜਾਂ ਡ੍ਰੌਪ ਆਫ ਕਰਨ ਆਉਂਦੇ ਸੀਗੇ, ਉਹਨਾਂ ਲੋਕਾਂ ਲਈ ਵੱਖਰਾ ਥਾਂ ਬਣਾਉਣਾ ਪਿਆ, ਉਧਰ ਵੱਖਰੀ ਪਾਰਕਿੰਗ ਕਰਨੀ ਪਈ। ਲੋਕਾਂ ਨੂੰ ਕਾਫੀ ਇਨਕਨਵੀਨੀਅੰਸ ਰਿਹਾ ਪਿਛਲੇ ਪੂਰੇ ਸਾਲ ਦੇ ਵਿੱਚ। ਪਰ ਹੁਣ ਉਹ ਕਹਿੰਦੇ ਜੀ ਵੀ ਇਹ 31 ਅਕਤੂਬਰ ਨੂੰ ਖੁੱਲ ਜਾਣਾ। ਜਿਹੜਾ ਡਿਪਾਰਚਰ ਰੈਂਪ ਸੀਗਾ, ਉਹਨਾਂ ਦੇ ਜਿਹੜੇ ਹੈ ਨੇ ਜੀ ਕੰਸਟਰਕਸ਼ਨ ਵਾਲੇ ਵਿਅਕਤੀ, ਉਹ ਕਹਿੰਦੇ ਕੰਪਲੈਕਸ ਇਸ ਕਰਕੇ ਸੀਗਾ ਵੀ ਜਿਹੜਾ ਇੱਕ ਥੱਲੇ ਵਾਲੀ ਫਲੋਰ ਦੇ ਉੱਤੇ ਹੈ ਟਿਮ ਹਾਰਟਨ, ਉਹਦੇ ਉੱਤੋਂ ਦੀ ਉਹ ਰੈਂਪ ਲੰਘਦਾ ਆ। ਉਹ ਕਹਿੰਦੇ ਵੀ ਉਹਨੂੰ ਐਕਸਪੈਂਡ ਕਰਨਾ ਜਾਂ ਉਹਦੇ ਤੇ ਕੰਮ ਕਾਰ ਕਰਨਾ ਕੋਈ ਇੰਨਾ ਸੌਖਾ ਕੰਮ ਨਹੀਂ ਸੀ ਹੈ, ਬੜਾ ਕੰਪਲਿਕੇਟਡ ਸਿਚੁਏਸ਼ਨ ਸੀਗੀ। ਪਰ ਉਹ ਕਹਿੰਦੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਦੱਸਦੇ ਨੂੰ ਭਈ ਹੁਣ ਇਹ ਗੱਲ ਜਿਹੜੀ ਆ ਕੰਪਲੀਟ ਹੋ ਗਈ ਆ ਤੇ ਪਹਿਲਾਂ ਦੀ ਤਰ੍ਹਾਂ ਜਿੱਦਾਂ ਲੋਕ ਅੱਗੇ ਡ੍ਰੌਪ ਆਫ ਕਰਦੇ ਸੀ, ਇਸ ਤਰ੍ਹਾਂ ਕਰ ਸਕਦੇ ਤੇ ਥੱਲੇ ਜਿਹੜੀ ਜਿੱਥੇ ਪਿਕਅਪ ਕਰਨ ਜਾਂਦੇ ਸੀ, ਉੱਥੇ ਪਹਿਲਾਂ ਵਾਂਗ ਹੀ ਸਹੂਲਤ ਹੋਵੇਗੀ। ਤੁਸੀਂ ਆਪਣੀ ਗੱਡੀ ਜਿਹੜੀ ਆ ਪਾਰਕ ਕਰ ਸਕਦੇ ਹੋ ਥੋੜੇ ਟਾਈਮ ਲਈ ਪੇ ਕਰਕੇ, ਔਰ ਫਿਰ ਉੱਥੋਂ ਤੁਸੀਂ ਪੈਸੇਂਜਰ ਨੂੰ ਡ੍ਰੌਪ ਆਫ ਵੀ ਕਰ ਸਕਦੇ ਆ ਤੇ ਉਹਨਾਂ ਨੂੰ ਪਿਕਅਪ ਵੀ ਕਰ ਸਕਦੇ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।